ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੁਲਾੜ ਵਿਖੇ ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ। ਪਿੰਡ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਡੇਰਾ ਨਾਨਕਸਰ ਕੁਲਾੜ ਵਿਖੇ ਪਹੁੰਚਿਆ, ਜਿੱਥੇ ਬਾਬਾ ਗੰਗਾਰਾਮ, ਨਗਰ ਪੰਚਾਇਤ ਤੇ ਨਗਰ ਨਿਵਾਸੀਆਂ ਦੇ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਨਾਲ ਹੀ ਨਗਰ ਕੀਰਤਨ ਦੀਆਂ ਸੰਗਤਾਂ ਦੇ ਲਈ ਚਾਹ ਪਾਣੀ ਦੇ ਲੰਗਰ ਵੀ ਅਤੁੱਟ ਵਰਤਾਏ ਗਏ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ। ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ।
ਸੰਤਾਂ ਦੀ ਧੂੜੀ।
ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ। ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ। ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ। ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ। ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਦੀ ਲੋਚਦੇ ਸੰਤਾਂ ਦੀ ਧੂੜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਜਗ੍ਹਾ। ਹੁਣ ਬੇਨਤੀ ਹੈ ਸਾਰਿਆਂ ਨੂੰ, ਸੰਗਤ ਦਾ ਇਹ ਠਾਠਾਂ ਮਾਰਦਾ ਸਮੁੰਦਰ ਜੋ ਪਹੁੰਚਿਆ ਹੈ ਡੇਰਾ ਸਾਹਿਬ। ਹੁਣ ਸਭ ਨੂੰ ਬੇਨਤੀ ਹੈ ਕਿ ਸਜਣ ਦੀ, ਬੈਠਣ ਦੀ ਕਿਰਪਾਲਤਾ ਕਰੋ ਜੀ। ਤੇ ਉਨੀ ਦੇਰ ਆਪਾਂ ਜ਼ਿਮੀਂਦਾਰ ਢਾਡੀ ਜਥੇ ਨੂੰ ਬੇਨਤੀ ਕਰਾਂਗੇ ਕਿ ਉਹ ਆਪਣੇ ਪ੍ਰਵਚਨ ਸੁਣਾਉਣ ਜੀ, ਢਾਡੀ ਵਾਰਾਂ ਨਾਲ ਨਿਹਾਲ ਕਰਨ।
ਤੁਸੀਂ ਪਾਓ। ਅੱਗੇ ਜੀ, ਅੱਗੇ, ਅੱਗੇ, ਅੱਗੇ।
ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਤਰ੍ਹਾਂ ਜੀ ਲੰਗਰ ਪਾਣੀ ਛਕਦੇ ਹੋ ਸੰਗਤ ਜੀ, ਚੁੱਪ ਦਾ ਜਾਨਵਰ ਜੋ ਲੰਗਰ ਪਾਣੀ ਛਕੋ ਤੇ ਅਰਦਾਸ ਕਰੋ, ਚੰਗਾ ਲੱਗਾ ਤਾਂ
ਸਤਿ ਸ੍ਰੀ ਅਕਾਲ।
ਕਰਨ ਬਿਆਨ ਸਿਫਤਾਂ, ਤੇ ਤੇਰੀ ਰਹਿਮਤ ਤੇ ਤੇਰੀ ਸਿਫਤ ਬਿਆਨ ਤੋਂ ਪਾਰ ਸਤਿਗੁਰ। ਹੋ ਜਿਵੇਂ ਦਿਸਦੀ ਨਾ ਆਕਾਸ਼ ਵਾਲੀ, ਜਿਵੇਂ ਦਿਸਦੀ ਨਾ ਹੱਦ ਕੋਈ ਆਕਾਸ਼ ਵਾਲੀ।
ਖਾਲਸਾ ਵਾਹਿਗੁਰੂ।
ਰਹਿਮਤ ਦਾ ਐਡਾ ਆਕਾਰ, ਜਿਵੇਂ ਦਿਸਦਾ ਹੱਦ ਕੋਈ ਆਕਾਸ਼ ਵਾਲੀ।
ਹੈਂ? ਆ ਲਾ ਦੇ ਬੰਨੇ ਬਸ।
ਤੇਰੀ ਬਾਣੀ ਦੇ ਲਫ਼ਜ਼ਾਂ ਕੋਲੋਂ, ਕੋਲੋਂ।
ਭੇਟਾ ਲਾ ਦੇ ਬਾਬਾ ਜੀ। ਬਾਬਾ ਜੀ, ਇਹਨਾਂ ਨੂੰ ਬੁਲਾਇਆ ਕਰੋ ਆਪਾਂ ਕੋਈ ਪ੍ਰੋਗਰਾਮ ਜਿਵੇਂ
ਝੱਟ ਦੀ ਮੰਗਦਾ ਲੋ ਉਧਾਰ ਸਤ। ਦੇਵਤੇ ਪਰਬਤਾਂ ਤੋਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼੍ਰੀਮਾਨ ਸੰਤ ਬਾਬਾ ਗੰਗਾ ਦਾਸ ਜੀ ਵੱਲੋਂ ਢਾਡੀ ਜਥੇ ਨੂੰ 500 ਲੱਖ ਦਮੜਾ ਆਇਆ ਹੈ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਚ ਰੱਖਣ ਦੀ ਹਰ ਮੈਦਾਨੇ। ਲਓ 5 ਮਿੰਟ ਹਾਜ਼ਰੀ ਲੈ ਲਵਾਂਗੇ, ਇਸ ਤੋਂ ਬਾਅਦ ਢਾਡੀ ਜਥਾ ਤਿਆਰ ਹੋਏਗਾ। ਬੜੇ ਪਿਆਰ ਔਰ ਸਤਿਕਾਰ ਦੇ ਨਾਲ ਸਰਵਣ ਕਰੋ ਜੀ।
ਕੁਝ ਨਹੀਂ, ਜੋ ਕੁਛ ਹੈ ਸੋ ਤੇਰਾ, ਜੰਮਣ ਮਰਨ ਦੇ ਭੇਦ ਮਿਟਾਉਂਦਾ ਐਸਾ ਸਤਿਗੁਰ ਮੇਰਾ। ਜੰਮਣ ਮਰਨ ਦੇ ਭੇਦ ਮਿਟਾਉਂਦਾ ਐਸਾ ਸਤਿਗੁਰ ਮੇਰਾ।
ਸੁਣ ਕੇ ਮੀਰਾ ਤਰ ਗਈ, ਸੁਣ ਕੇ ਮੀਰਾ ਤਰ ਗਈ। ਉਹ ਸੁਣ ਕੇ ਮੀਰਾ ਤਰ ਗਈ, ਇਹਦੇ ਬੋਲ ਨਿਆਰੇ ਨੇ। ਸੁਣ ਕੇ ਮੀਰਾ ਤਰ ਗਈ, ਇਹਦੇ ਬੋਲ ਨਿਆਰੇ ਨੇ। ਯੁੱਗ ਬਦਲ ਕੇ ਰੱਖਤਾ ਮਾਂ ਕਲਸਾਂ ਦੇ ਤਾਰੇ ਨੇ। ਯੁੱਗ ਬਦਲ ਕੇ ਰੱਖਤਾ ਗੁਰੂ ਰਵਿਦਾਸ ਪਿਆਰੇ ਨੇ। ਯੁੱਗ ਬਦਲ ਕੇ ਰੱਖਤਾ ਮਾਂ ਕਲਸਾਂ ਦੇ ਤਾਰੇ ਨੇ। ਓ ਨੂਰ ਰੂਹਾਨੀ ਸੱਚ ਦਾ ਹੋਕਾ ਕੁੱਲੀ ਵਿੱਚ ਬਹਿ ਕੇ ਲਾਉਂਦੇ, ਕੁੱਲੀ ਵਿੱਚ ਬਹਿ ਕੇ ਲਾਉਂਦੇ। ਰਾਜੇ ਰਾਣੇ ਮਹਿਲਾਂ ਵਾਲੇ ਚਰਨੀਂ ਸੀਸ ਝੁਕਾਉਂਦੇ, ਚਰਨੀਂ ਸੀਸ ਝੁਕਾਉਂਦੇ। ਮਹਿਲ ਮਨਾਰੇ ਢਾਹ ਕੇ ਰੱਖ ਗਿਆ, ਉਹ ਢਾਹ ਕੇ ਰੱਖ ਗਿਆ, ਢਾਹ ਕੇ ਰੱਖ ਗਿਆ ਮਹਿਲ ਮਨਾਰੇ ਜੋ ਹੰਕਾਰੇ ਨੇ। ਢਾਹ ਕੇ ਰੱਖ ਗਿਆ ਮਹਿਲ ਮਨਾਰੇ ਜੋ ਹੰਕਾਰੇ ਨੇ। ਯੁੱਗ ਬਦਲ ਕੇ ਰੱਖਤਾ ਮਾਂ ਕਲਸਾਂ ਦੇ ਤਾਰੇ ਨੇ। ਯੁੱਗ ਬਦਲ ਕੇ ਰੱਖਤਾ ਗੁਰੂ ਰਵਿਦਾਸ ਪਿਆਰੇ ਨੇ। ਹਾਂ। ਕਿਹਨੇ ਸਾਨੂੰ ਪੁੱਛਣਾ ਸੀ ਤੇ ਕੌਣ ਸੀਨੇ ਨਾਲ ਲਾਉਂਦੇ? ਕੌਰਵ ਸਾਡੀ ਹੋਂਦ ਨਾ ਹੁੰਦੀ ਜੇ ਸਤਿਗੁਰ ਨਾ ਆਉਂਦੇ। ਨਿਗਾਹ ਮਿਹਰ ਦੀ ਐਸੀ ਸਤਿਗੁਰ ਤੇਰੇ ਸਹਾਰੇ ਨੇ, ਤੇਰੇ ਸਹਾਰੇ ਨੇ। ਯੁੱਗ ਬਦਲ ਕੇ ਰੱਖਤਾ ਮਾਂ ਕਲਸਾਂ ਦੇ ਤਾਰੇ ਨੇ।
ਪਾ ਦੇ ਸਿੱਧੇ ਮੋਟੇ ਮੋਟੇ।
ਯੁੱਗ ਬਦਲ ਕੇ ਰੱਖਤਾ। ਤੇ ਉਹ ਸੰਗਤ ਦੇ ਰੂਬਰੂ ਹੋਣ, ਮੈਂ ਆਪ ਜੀ ਨੂੰ ਦੱਸ ਦੇਵਾਂ ਕਿ
ਵਿੱਕੀ ਨਾਲ ਹੀ ਆਂਦੇ।
ਹਮ ਮਹਾ ਖਟ ਹਰ ਭਗਤ ਬੜੇ ਭੰਡਾਰਾ। ਸੰਤ ਹਮਾਰੀ ਓਟ ਸਤਾਰੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤਨ ਮੋ ਕੋ ਪੂੰਜੀ ਸੌਂਪੀ ਤੋ ਉਤਰੀ ਮਨ ਕਾ ਲੇਖਾ। ਧਰਮ ਰਾਏ ਅਬ ਕਹਾ ਕਰੇਗੋ ਜੋ ਕਾਟੇ ਸਗਲੋ ਲੇਖਾ। ਧਰਮ ਰਾਏ ਅਬ ਕਹਾ ਕਰੇਗੋ ਜੋ ਕਾਟੇ ਸਗਲੋ ਲੇਖਾ। ਸੰਤ ਹਮਾਰੀ ਓਟ ਸਤਾਰੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਹਮ ਸੰਤਨ ਕੀ ਰੇਲ ਪਿਆਰੇ, ਹਮ ਸੰਤਨ ਕੀ ਸਰਨਾ। ਸਿੰਘ ਜੀ ਇੱਧਰ ਆਪਣੇ ਸ਼ਹੀਦਾਂ ਦੇ ਸਥਾਨ ਤੇ ਜਿਸ ਵੇਲੇ ਦੀਵਾਲੀ ਆਈ, ਜੋ ਪੁਰਾਣੇ ਉਹਨਾਂ ਦੇ ਭਾਬੀ ਜੀ ਅਰਦਾਸ ਕਰਦੇ
ਦੀ ਮਾਇਆ ਭੈਣਾਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ, ਬੱਚਿਆਂ ਵੱਲੋਂ ਬੇਅੰਤ ਅਸੀਸਾਂ। ਸਿੰਘ ਜੀ।
ਸਿੰਘ ਸੇਠ 500 ਰੁਪਇਆ ਜੀ। ਬਹੁਤ ਧੰਨਵਾਦ ਜੀ ਤੇ ਬਾਬਾ ਜੀ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ।
ਧੰਨ ਆਉਣਾ ਉਹਨਾਂ ਦਾ ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ। ਧੰਨ ਧੰਨ ਆਉਣਾ ਉਹਨਾਂ ਦਾ।
ਗਰੀਬਾਂ ਨੂੰ ਨਿਵਾਜਣ ਵਾਲਿਆ, ਤੇਰੇ ਕਿਹੜੇ ਕਿਹੜੇ ਸ਼ੁਕਰ ਮਨਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ।
ਤੇਰੇ ਕਿਹੜੇ
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.